ਜਦੋਂ ਵੀ ਕਿਸਾਨੀ ਘੋਲ ਚੱਲੇ ਨੇ, ਉਹ ਲੜਨੇ ਸੌਖੇ ਨਹੀਂ ਹੁੰਦੇ, ਰੋਡਾਂ ਤੇ ਬਹਿਣਾ ਸੌਖਾ ਨਹੀਂ ਹੁੰਦਾ। ਪੋਹ ਦੀਆਂ ਠੰਡੀਆਂ ਰਾਤਾਂ ਵੀ ਝੱਲਣੀਆਂ ਪੈਂਦੀਆਂ ਨੇ ਤੇ ਗਰਮੀ ਦੀਆਂ ਧੁੱਪਾਂ ਵੀ ਸਹਿਣੀਆਂ ਪੈਂਦੀਆਂ ਨੇ, ਪਰ ਫਿਰ ਵੀ ਪੰਜਾਬ ਹੀ ਹੈ ਜਿਹੜਾ ਹਰ ਵਾਰ ਖੜਾ ਹੋ ਜਾਂਦਾ ਆ ਕਿਸਾਨੀ ਘੋਲ ਦੇ ਨਾਲ, ਪੂਰੇ ਦੇਸ਼ ਨੂੰ ਲੈ ਕੇ ਘੋਲ ਲੜਦਾ ਆ। ਜਗਜੀਤ ਸਿੰਘ ਡੱਲੇਵਾਲ ਜੀ ਵੀ ਮਰਨ ਵਰਤ ਤੇ ਬੈਠੇ, ਜਦੋਂ ਬੈਠਣ ਲੱਗੇ ਤਾਂ ਪੁਲਿਸ ਚੁੱਕ ਕੇ ਲੈ ਜਾਂਦੀ ਆ, ਤਾਂ ਉਸ ਤੋਂ ਬਾਅਦ ਕਿਵੇਂ ਦੀ ਸਿਕਿਉਰਿਟੀ ਜਿਹੜੀ ਦਿੱਤੀ ਜਾਂਦੀ?
ਤੇ ਮਨ ਨੂੰ ਸਕੂਨ ਮਿਲਿਆ ਸੀਗਾ ਕਿ 20-25 ਸਾਲ ਦੀ ਨੌਕਰੀ ਕਰਨ ਤੋਂ ਬਾਅਦ ਘਰੇ ਜਾਵਾਂਗੇ ਤੇ ਬੜੇ ਆਰਾਮ ਦੇ ਨਾਲ ਆਪਦੇ ਬੱਚਿਆਂ ਦੇ ਵਿੱਚ ਰਵਾਂਗੇ। ਪਰ ਜਦੋਂ ਇੱਥੇ ਆਏ, ਆ ਕੇ ਵੇਖਿਆ ਕਿ ਸਾਡੇ ਪਿਤਾ ਦੇ ਨਾਲ, ਸਾਡੇ ਬਜ਼ੁਰਗਾਂ ਦੇ ਨਾਲ, ਸਾਡੇ ਕਿਸਾਨਾਂ ਦੇ ਨਾਲ ਜਿਹੜੀ ਮੋਦੀ ਸਰਕਾਰ ਹੈ, ਉਹ ਬੜਾ ਭਿਆਨਕ ਤਰੀਕੇ ਨਾਲ ਉਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ। ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਕਿ ਕਿਉਂਕਿ ਪਹਿਲਾਂ ਕਿਸਾਨ ਦੇ ਪੁੱਤ ਸੀ, ਫਿਰ ਜਵਾਨ ਹੋ ਗਏ ਤੇ ਜਵਾਨ ਤੋਂ ਰਿਟਾਇਰ ਹੋਣ ਤੋਂ ਬਾਅਦ ਜਦੋਂ ਫੇਰ ਆਏ ਤੇ ਫੇਰ ਕਿਸਾਨ ਹੈ। ਇਸ ਕਰਕੇ ਅਸੀਂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੀ ਨੇ ਕਿਸਾਨ, ਮਜ਼ਦੂਰ, ਜਵਾਨਾਂ ਵਾਸਤੇ ਆਪਣੀ ਜ਼ਿੰਦਗੀ ਦਾਅ ਦੇ ਉੱਤੇ ਲਾ ਰੱਖੀ ਹੈ। ਕੋਈ ਨਹੀਂ, ਜੇ ਉੱਥੇ ਦਾ ਪਾਕਿਸਤਾਨ ਨਾਲ ਜਾਂ ਚਾਈਨਾ ਦੇ ਨਾਲ ਲੜਦੇ ਰਹੇ ਆ, ਇੱਥੇ ਸਾਡੀ ਮੋਦੀ ਨਾਲ ਲੜਾਈ ਹੈ। ਉੱਥੇ ਅਸੀਂ ਹਥਿਆਰਾਂ ਨਾਲ ਲੜਾਈ ਲੜਦੇ ਰਹੇ ਆ, ਇੱਥੇ ਹੁਣ ਵੇਖਾਂਗੇ ਕਿਹੜੇ ਤਰੀਕੇ ਨਾਲ ਲੜਾਈ ਲੜਦੀ ਹੈ। ਜੇ ਉਹ ਸਾਨੂੰ ਫੌਜੀਆਂ ਨੂੰ ਹੁਕਮ ਦਿੰਦੀ ਹੈ ਕਿ ਇਹ ਜਿਹੜਾ ਰਸਤਾ ਖੋਲ੍ਹ ਦਿਓ, ਤਾਂ ਅਸੀਂ 1 ਘੰਟੇ ਦੇ ਵਿੱਚ ਇਹ ਰਸਤਾ ਸਾਰਾ ਖੋਲ੍ਹ ਦਿਆਂਗੇ ਔਰ ਅੱਗੇ ਲੱਗ ਕੇ ਜਾ ਕੇ ਜੇ ਸਾਨੂੰ ਜੰਤਰ ਮੰਤਰ ਦੇ ਉੱਤੇ ਜਾਂ ਜਿੱਥੋਂ ਦੇ ਕਿਸਾਨ ਹੁਕਮ ਕਰਨ ਉੱਥੇ ਜਾ ਕੇ ਜਾਣਾ ਪਿਆ ਤੇ ਅੱਗੇ ਲੱਗ ਕੇ ਜਾਵਾਂਗੇ, ਮਗਰ ਕਿਸਾਨ ਆਉਣਗੇ। 22 ਤਰੀਕ ਤੋਂ ਲੈ ਕੇ ਅੱਜ ਤੱਕ ਅਸੀਂ ਡੱਲੇਵਾਲ ਸਾਹਿਬ ਦੀ ਟਰਾਲੀ ਦੀ ਪੂਰੀ ਸਿਕਿਉਰਿਟੀ ਹੈ ਜਿਹੜੀ ਉਹ ਸਾਂਭੀ ਹੋਈ ਹੈ। ਅਸੀਂ ਉਧਰ ਕੋਈ ਕਾਂ ਚਿੜੀ ਨੂੰ ਝੱਕਣ ਵੀ ਨਹੀਂ ਦੇਵਾਂਗੇ। ਜਿਹੜੇ ਫੌਜ ਦੇ ਵਿੱਚ ਭਰਤੀ ਆ ਜਾਂ ਪੁਲਿਸ ਦੇ ਵਿੱਚ ਭਰਤੀ ਆ, ਸਾਡੇ ਬੱਚੇ ਆ, ਸਾਡੀਆਂ ਧੀਆਂ ਭੈਣਾਂ ਹੈ, ਪਰ ਉਹਨਾਂ ਨੂੰ ਪਤਾ ਹੈ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਕਿਉਰਿਟੀ ਆ ਉਹ ਸਾਬਕਾ ਫੌਜੀਆਂ ਨੇ ਸਾਂਭ ਲਈ ਹੈ, ਉਹ ਕਦੇ ਵੀ ਇੱਧਰ ਨੂੰ ਮੂੰਹ ਨਹੀਂ ਕਰਨਗੇ। ਪਰ ਅਸੀਂ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਭੁੱਲ ਕੇ ਉਹੋ ਜਿਹੀ ਗਿਣਤੀ ਨਾ ਕਰ ਲਿਓ, ਅਸੀਂ ਬੰਦੂਕਾਂ ਸਿਰਫ ਛੱਡ ਕੇ ਆਏ ਹਾਂ ਉੱਥੇ, ਚਲਾਉਣੀਆਂ ਨਹੀਂ ਅਸੀਂ ਭੁੱਲੇ।
ਜੇ ਤੁਸੀਂ ਤੁਰਨਾ ਹੀ ਆ, ਆਹ ਮਰਜੀਵੜਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ। ਇਹੋ ਜਿਹਾ ਲੀਡਰ ਸਾਨੂੰ ਨਹੀਂ ਮਿਲਣਾ। ਜੇ ਸਾਡੇ ਤੋਂ ਇਹ ਚਲੇ ਗਿਆ ਨਾ, ਗਲ ਭਰ ਆਇਆ, ਨਹੀਂ ਮਿਲਣਾ ਸਾਨੂੰ ਇਹ ਲੀਡਰ। ਇੰਨੀ ਪਬਲਿਕ ਮੈਂ ਨਹੀਂ ਕਦੀ ਵੇਖੀ। ਸਾਡੇ ਮੁਕਤਸਰ ਦੇ ਵਿੱਚ ਮਾਘੀ ਮੇਲਾ ਲੱਗਦਾ, ਕਹਿੰਦੇ ਕਿ ਤਿਲ ਸੁੱਟਿਆ ਥੱਲੇ ਨਹੀਂ ਡਿੱਗਦਾ, ਪਰ ਨਹੀਂ, ਉਹਨੂੰ ਵੀ ਇਹਨੇ ਅੱਜ ਪਿੱਛੇ ਕਰ ਦਿੱਤਾ ਜੀ। ਮੈਂ ਐਡੀ ਭਰਵੀਂ ਰੈਲੀ ਕਦੀ ਨਹੀਂ ਦੇਖੀ।
ਮੈਂ ਜਗਜੀਤ ਸਿੰਘ ਡੱਲੇਵਾਲ ਤਾਂ ਨਹੀਂ ਬਣ ਸਕਦਾ, ਪਰ ਮੈਂ ਉਹਨਾਂ ਦੇ ਜਿਹੜੇ ਪੂਰਨੇ ਪਾਏ ਉਹਨਾਂ ਤੇ ਜ਼ਰੂਰ ਚੱਲੂੰਗਾ ਜੀ। BSNL tower ਦੇ ਸਮਾਣੇ 80 ਦਿਨਾਂ ਤੋਂ, 85 ਦਿਨਾਂ ਤੋਂ ਮੋਰਚਾ ਲਾ ਕੇ ਉੱਪਰ ਬੈਠਾ ਹੋਇਆ। ਇੱਥੇ ਕਿੰਨੀ ਸਰਦੀ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ 11 ਜਨਵਰੀ ਨੂੰ ਉੱਥੇ ਵੀ ਪੰਥਕ ਮਹਾਂਇਕੱਠ ਹੈ, ਉੱਥੋਂ ਵੀ ਪਹੁੰਚੋ। ਪਿਛਲੇ 1.5 ਸਾਲਾਂ ਤੋਂ ਮੋਹਾਲੀ ਦੇ ਵਿੱਚ ਵੀ ਬੰਦੀ ਸਿੰਘਾਂ ਦਾ ਜੋ ਮੋਰਚਾ ਲੱਗਾ, ਉਧਰ ਵੀ ਸਹਿਯੋਗ ਕਰੋ। ਇਹ ਕਿਉਂ ਹੋ ਰਿਹਾ? ਕਿਉਂਕਿ ਸਾਡੇ ਤੋਂ ਬਹੁਤ, ਇਹ ਸਾਨੂੰ ਮਾਰਸ਼ਲ ਕੌਮ ਵੀ ਕਹਿੰਦੇ ਆ, ਇਹ ਸਾਨੂੰ ਨਫ਼ਰਤ ਕਰਦੇ ਆ ਸਾਡੇ ਸਿੱਖਾਂ ਤੋਂ, ਪਰ ਸਾਨੂੰ ਇੱਕ ਗੁਰੂ ਗੋਬਿੰਦ ਸਿੰਘ ਜੀ ਨੇ ਐਸਾ ਆ ਜਿਹੜਾ ਸਾਨੂੰ ਦੇਗਾ ਸਾਰਾ ਕੁਝ, ਉਹ ਆ ਸਰੂਪ ਦੇਗਾ, ਸਾਨੂੰ ਸਿੱਖੀ ਸਰੂਪ ਦੇਗਾ। ਇਸ ਚੀਜ਼ ਤੋਂ ਇਹ ਘਬਰਾ ਰਹੇ ਆ ਜੀ।
ਕੋਈ ਸਮਾਂ ਸੀ ਜਦੋਂ ਕਿਸਾਨਾਂ ਨੂੰ ਤੇ ਜਵਾਨਾਂ ਨੂੰ ਵੇਖ ਕੇ ਲਾਲ ਬਹਾਦਰ ਸ਼ਾਸਤਰੀ ਜੀ ਨਾਅਰਾ ਦਿੰਦੇ ਨੇ, "ਜੈ ਜਵਾਨ, ਜੈ ਕਿਸਾਨ।" ਜਦੋਂ ਵੀ ਕਿਸਾਨੀ ਘੋਲ ਚੱਲੇ ਨੇ, ਉਹ ਲੜਨੇ ਸੌਖੇ ਨਹੀਂ ਹੁੰਦੇ, ਰੋਡਾਂ ਤੇ ਬਹਿਣਾ ਸੌਖਾ ਨਹੀਂ ਹੁੰਦਾ। ਪੋਹ ਦੀਆਂ ਠੰਡੀਆਂ ਰਾਤਾਂ ਵੀ ਝੱਲਣੀਆਂ ਪੈਂਦੀਆਂ ਨੇ ਤੇ ਗਰਮੀ ਦੀਆਂ ਧੁੱਪਾਂ ਵੀ ਸਹਿਣੀਆਂ ਪੈਂਦੀਆਂ ਨੇ, ਪਰ ਫਿਰ ਵੀ ਪੰਜਾਬ ਹੀ ਹੈ ਜਿਹੜਾ ਹਰ ਵਾਰ ਖੜਾ ਹੋ ਜਾਂਦਾ ਆ, ਕਿਸਾਨੀ ਘੋਲ ਦੇ ਨਾਲ ਪੂਰੇ ਦੇਸ਼ ਨੂੰ ਲੈ ਕੇ ਘੋਲ ਲੜਦਾ ਆ। ਸੋ ਜਦੋਂ ਜਗਜੀਤ ਸਿੰਘ ਡੱਲੇਵਾਲ ਜੀ ਵੀ ਮਰਨ ਵਰਤ ਤੇ ਬੈਠੇ, ਜਦੋਂ ਬੈਠਣ ਲੱਗੇ ਤਾਂ ਪੁਲਿਸ ਚੁੱਕ ਕੇ ਲੈ ਜਾਂਦੀ ਆ, ਤਾਂ ਉਸ ਤੋਂ ਬਾਅਦ ਕਿਵੇਂ ਦੀ ਸਿਕਿਉਰਿਟੀ ਜਿਹੜੀ ਦਿੱਤੀ ਜਾਂਦੀ, ਉਹ ਅੱਜ ਜ਼ਰੂਰ ਗੱਲਬਾਤ ਕਰਕੇ ਸਾਂਝੀ ਕਰਾਂਗੇ ਵਿਚਾਰ ਕਿ ਕਿਵੇਂ ਜਿਹੜਾ ਕਿ ਅੱਜ ਸਾਡੇ ਨਾਲ ਸਾਬਕਾ ਫੌਜੀ ਮੌਜੂਦ ਨੇ, ਜਿਹੜੇ ਕਿ ਆਪਣੇ ਪੂਰੇ ਗਰੁੱਪ ਦੇ ਨਾਲ ਆਏ ਨੇ। ਐਕਸ ਆਰਮੀ ਵੈਲਫੇਅਰ ਕਮਿਊਨਿਟੀ ਦੇ ਵੱਲੋਂ ਇਹਨਾਂ ਦਾ ਜਥਾ ਆ, ਆਪਣੀ ਇੱਕ ਸੁਸਾਇਟੀ ਬਣੀ ਹੋਈ ਆ। ਪਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣ ਤੋਂ ਬਾਅਦ ਉਹਨਾਂ ਦੀ ਕਿਤੇ ਨਾ ਕਿਤੇ ਤਮੰਨਾ ਸੀ ਕਿ ਮੇਰੀ ਸਿਕਿਉਰਿਟੀ ਟਾਈਟ ਕੀਤੀ ਜਾਵੇ, ਕਿਉਂਕਿ ਮੈਂ ਮਰਨ ਵਰਤ ਤੇ ਬੈਠਾ ਆ, ਪਰ ਮੇਰਾ ਇਹ ਮਰਨ ਵਰਤ ਰੁਕਣਾ ਨਹੀਂ ਚਾਹੀਦਾ। ਮੈਂ ਦੇਸ਼ ਦੇ ਕਿਸਾਨਾਂ ਦੇ ਲਈ ਬੈਠਾ ਆ, ਐਮਐਸਪੀ ਦੀ ਲੜਾਈ ਲੜ ਰਿਹਾ ਤੇ ਇਹ ਲੜਾਈ ਰੁਕਣੀ ਨਹੀਂ ਚਾਹੀਦੀ। ਪਰ ਇਹਨਾਂ ਦੇ ਮੂੰਹੋਂ ਹੀ ਸੁਣਾਂਗੇ ਵੀ ਉਸ ਲੜਾਈ ਨੂੰ, ਉਸ ਘੋਲ ਨੂੰ ਕਿਵੇਂ ਸੁਰਜਿਤ ਕੀਤਾ, ਕਿਵੇਂ ਜ਼ਿੰਦਾ ਰੱਖਿਆ, ਕਿਵੇਂ ਪਹਿਰੇਦਾਰੀ ਕਰਕੇ ਅੱਜ ਸਿਕਿਉਰਿਟੀ ਦੇ ਰਹੇ ਨੇ। ਅੱਜ ਇਹ ਖੜੇ, ਅੱਜ ਜਦੋਂ ਜਗਜੀਤ ਸਿੰਘ ਡੱਲੇਵਾਲ ਜੀ ਸਟੇਜ ਤੋਂ ਬੋਲ ਰਹੇ ਸੀ ਤਾਂ ਥੱਲੇ ਖੜ ਕੇ ਵੀ ਬਾਪੂ ਜੀ ਜਿਹੜੀ ਆਪਣੀ ਸਿਕਿਉਰਿਟੀ ਦੇ ਰਹੇ ਸੀ। ਗੱਲਬਾਤ ਕਰਕੇ ਜਾਣਕਾਰੀ ਵੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਪਹਿਲਾਂ ਤੇ ਇਹੀ ਜਾਣਨਾ ਚਾਹੁੰਦੇ, ਕੀ ਕਹਿਣਾ ਚਾਹੋਗੇ, ਦੇਸ਼ ਦੇ ਬਾਰਡਰਾਂ ਤੇ ਕਿਸਾਨਾਂ ਦੇ ਪੁੱਤ ਖੜਦੇ ਨੇ ਤੇ ਅੱਜ ਸੰਘਰਸ਼ਾਂ ਦੇ ਲਈ ਵੀ ਰੋਡਾਂ ਤੇ ਬੈਠਣਾ ਪੈ ਰਿਹਾ, ਕਿਸਾਨ ਵੀ ਬੈਠਦਾ ਆ, ਜਵਾਨ ਵੀ ਬੈਠਦਾ ਆ।
ਪਹਿਲਾਂ ਤਾਂ ਆਪਦੇ ਮਾਂ ਪਿਓ ਦੇ ਕੋਲੋਂ ਜਵਾਨ ਹੋ ਕੇ ਫੌਜ ਦੇ ਵਿੱਚ ਭਰਤੀ ਹੋਏ।
ਜੀ।
ਭਰਤੀ ਹੋਣ ਤੋਂ ਬਾਅਦ ਆਪਦੀ ਬੜੀ ਹਾਰਡ ਸਰਵਿਸ ਕੀਤੀ, ਬੜੇ ਬੜੇ ਰੇਗਿਸਤਾਨਾਂ ਦੇ ਵਿੱਚ, ਬਰਫ਼ ਦੇ ਵਿੱਚ ਜਾਂ ਹੋਰ। ਤੇ ਮਨ ਨੂੰ ਸਕੂਨ ਮਿਲਿਆ ਸੀਗਾ ਕਿ 20-25 ਸਾਲ ਦੀ ਨੌਕਰੀ ਕਰਨ ਤੋਂ ਬਾਅਦ ਘਰੇ ਜਾਵਾਂਗੇ ਤੇ ਬੜੇ ਆਰਾਮ ਦੇ ਨਾਲ ਆਪਦੇ ਬੱਚਿਆਂ ਦੇ ਵਿੱਚ ਰਵਾਂਗੇ।
ਹਾਂ, ਬਿਲਕੁਲ।
ਪਰ ਜਦੋਂ ਇੱਥੇ ਆਏ, ਆ ਕੇ ਵੇਖਿਆ ਕਿ ਸਾਡੇ ਪਿਤਾ ਦੇ ਨਾਲ, ਸਾਡੇ ਬਜ਼ੁਰਗਾਂ ਦੇ ਨਾਲ, ਸਾਡੇ ਕਿਸਾਨਾਂ ਦੇ ਨਾਲ ਜਿਹੜੀ ਮੋਦੀ ਸਰਕਾਰ ਹੈ, ਉਹ ਬੜਾ ਭਿਆਨਕ ਤਰੀਕੇ ਨਾਲ ਉਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ। ਤਾਂ ਫੇਰ ਸਾਨੂੰ ਜੋ ਫੌਜ ਦੇ ਦੌਰਾਨ ਚੰਗੇ ਮਾੜੇ ਹਾਰਡ ਨੌਕਰੀਆਂ ਕੀਤੀਆਂ, ਪਾਕਿਸਤਾਨ ਨਾਲ ਲੜੇ, ਚਾਈਨਾ ਨਾਲ ਲੜੇ, ਤੇ ਹੁਣ ਆ ਕੇ ਆਪਦੇ ਬਜ਼ੁਰਗਾਂ ਦੇ ਨਾਲ ਖੜ ਕੇ ਹੁਣ ਮੋਦੀ ਸਰਕਾਰ ਦੇ ਨਾਲ ਲੜਾਈ ਸ਼ੁਰੂ ਕੀਤੀ ਹੋਈ ਹੈ। ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਕਿ ਕਿਉਂਕਿ ਪਹਿਲਾਂ ਕਿਸਾਨ ਦੇ ਪੁੱਤ ਸੀ, ਫੇਰ ਜਵਾਨ ਹੋ ਗਏ ਤੇ ਜਵਾਨ ਤੋਂ ਰਿਟਾਇਰ ਹੋਣ ਤੋਂ ਬਾਅਦ ਜਦੋਂ ਫੇਰ ਆਏ ਆ ਤੇ ਫੇਰ ਕਿਸਾਨ ਹੈ। ਇਸ ਕਰਕੇ ਅਸੀਂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੀ ਨੇ ਕਿਸਾਨ, ਮਜ਼ਦੂਰ, ਜਵਾਨਾਂ ਵਾਸਤੇ ਆਪਣੀ ਜ਼ਿੰਦਗੀ ਦਾਅ ਦੇ ਉੱਤੇ ਲਾ ਰੱਖੀ ਹੈ। ਉਹਨਾਂ ਨੇ ਆਪਣੀ ਮੌਤ ਦੀ ਕੋਈ ਪਰਵਾਹ ਨਹੀਂ ਉਹਨਾਂ ਨੂੰ। ਉਹ ਕਹਿੰਦਾ ਮੇਰੇ ਮਰਨ ਕਰਕੇ ਜੇ ਮੋਦੀ ਐਮਐਸਪੀ ਜਾਂ ਸਾਡੇ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਨੂੰ ਮੁਆਵਜ਼ਾ, ਜਿਹੜੇ ਉਹਨਾਂ ਦੀਆਂ ਬੇਟੀਆਂ ਜਾਂ ਉਹਨਾਂ ਦੇ ਬੇਟੇ ਵਿਆਹੁਣ ਵਾਲੇ ਪਏ ਆ ਹਜੇ, ਕਿਉਂਕਿ ਉਹਨਾਂ ਦੇ ਹਾਲਾਤ 2-2, 2.5 ਕਿੱਲਿਆਂ ਵਾਲੇ ਸੀਗੇ। ਜਿਹੜਾ ਉਹਨਾਂ ਦੀ ਖੇਤੀ ਕਰਨ ਵਾਲਾ ਸੀ ਉਹ ਸ਼ਹੀਦ ਹੋ ਗਿਆ, ਪਰ ਅੱਜ ਉਹਦੇ ਘਰ ਦਾ ਹਾਲਾਤ ਜਿਹੜਾ ਵੇਖ ਕੇ ਡੱਲੇਵਾਲ ਸਾਹਿਬ ਅੱਜ ਵੀ ਅੱਖਾਂ ਭਰਿਆ ਆਇਆ ਸੀਗਾ। ਡੱਲੇਵਾਲ ਸਾਹਿਬ ਜਦੋਂ ਕਹਿ ਰਿਹਾ ਸੀ ਕਿ ਮੇਰੇ ਉਹ ਕਿਸਾਨ, 7 ਲੱਖ ਕਿਸਾਨ ਜਿਹੜਾ ਮਰਿਆ ਹੈ, ਉਹਦੇ ਬੱਚੇ, ਉਹਦੇ ਨਾਲ ਜਿਹੜਾ ਬੇਟੀ ਹੈ, ਉਹ ਵਿਆਹੁਣ ਨੂੰ ਬੈਠੀਆਂ। ਇਸ ਕਰਕੇ ਅਸੀਂ ਅੱਜ ਡੱਲੇਵਾਲ ਸਾਹਿਬ ਦੇ ਜਿਹੜੀ ਉਹਦੀ ਸੋਚ ਹੈ, ਉਹ ਸੋਚ ਨੂੰ ਉਹਨਾਂ ਦੇ ਨਾਲ ਮੋਢਾ ਲਾ ਕੇ ਅੱਗੇ ਚੱਲਾਂਗੇ, ਜਿੱਥੇ ਤੱਕ ਚੱਲਿਆ ਗਿਆ ਚੱਲਾਂਗੇ।
ਦੇਸ਼ ਲਈ ਮੈਡਲ ਲੈ ਕੇ ਆਏ, ਅੱਜ ਤੁਹਾਨੂੰ ਸੜਕਾਂ ਤੇ ਰੋਡਾਂ ਤੇ ਬੈਠ ਕੇ ਕਿਸਾਨੀ ਦੀ ਲੜਾਈ ਲੜਨੀ ਪੈ ਰਹੀ ਹੈ।
ਕੋਈ ਨਹੀਂ, ਜੋ ਉੱਥੇ ਦਾ ਪਾਕਿਸਤਾਨ ਨਾਲ ਜਾਂ ਚਾਈਨਾ ਦੇ ਨਾਲ ਲੜਦੇ ਰਹੇ ਆ, ਇੱਥੇ ਸਾਡੀ ਮੋਦੀ ਨਾਲ ਲੜਾਈ ਹੈ। ਉੱਥੇ ਅਸੀਂ ਹਥਿਆਰਾਂ ਨਾਲ ਲੜਾਈ ਲੜਦੇ ਰਹੇ ਆ, ਇੱਥੇ ਹੁਣ ਵੇਖਾਂਗੇ ਕਿਹੜੇ ਤਰੀਕੇ ਨਾਲ ਲੜਾਈ ਲੜਦੀ ਹੈ, ਉਸੇ ਤਰੀਕੇ ਨਾਲ ਲੜਾਈ ਲੜਾਂਗੇ, ਕਿਸਾਨਾਂ ਦੇ ਨਾਲ ਲੈ ਕੇ, ਕਿਸਾਨਾਂ ਦੇ ਨਾਲ ਚੱਲ ਕੇ। ਜੋ ਇੱਥੋਂ ਦੀ ਕਿਸਾਨਾਂ ਦੀ ਕਮੇਟੀ ਜੋ ਹੁਕਮ ਦੇਊਗੀ, ਜੇ ਉਹ ਸਾਨੂੰ ਫੌਜੀਆਂ ਨੂੰ ਹੁਕਮ ਦਿੰਦੀ ਹੈ ਕਿ ਇਹ ਜਿਹੜਾ ਰਸਤਾ ਖੋਲ੍ਹ ਦਿਓ, ਤਾਂ ਅਸੀਂ 1 ਘੰਟੇ ਦੇ ਵਿੱਚ ਇਸ ਰਸਤਾ ਸਾਰਾ ਖੋਲ੍ਹ ਦਿਆਂਗੇ ਔਰ ਅੱਗੇ ਲੱਗ ਕੇ ਜਾ ਕੇ ਜੇ ਸਾਨੂੰ ਜੰਤਰ ਮੰਤਰ ਦੇ ਉੱਤੇ ਜਾਂ ਜਿੱਥੋਂ ਦੇ ਕਿਸਾਨ ਹੁਕਮ ਕਰਨਗੇ ਉੱਥੇ ਜਾ ਕੇ ਜਾਣਾ ਪਿਆ ਤੇ ਅੱਗੇ ਲੱਗ ਕੇ ਜਾਵਾਂਗੇ, ਮਗਰ ਕਿਸਾਨ ਆਉਣਗੇ। ਪਰ ਕਿਸਾਨ ਸਾਡੇ ਸ਼ਾਂਤੀਮਈ ਤਰੀਕੇ ਨਾਲ।
ਸਿਕਿਉਰਿਟੀ ਦੇ ਰਹੇ ਹੋ ਤੁਸੀਂ? ਮਤਲਬ ਕਿ ਇਹ ਵੀ ਸੁਣਨ ਚ ਆਇਆ ਕਿ ਜਦੋਂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਚੁੱਕ ਲਿਆ ਸੀ ਤਾਂ ਉਸ ਤੋਂ ਬਾਅਦ ਤੁਸੀਂ ਵੀ ਇੱਥੇ ਪਹੁੰਚੇ।
ਦੇਖੋ ਜੀ, ਜਦੋਂ ਸਾਨੂੰ ਪਤਾ ਲੱਗਿਆ ਸੀਗਾ ਕਿ ਜਿਹੜੀ ਸਟੇਜ ਦੇ ਉੱਤੋਂ ਅਪੀਲ ਵੀ ਕੀਤੀ ਗਈ ਸੀਗੀ ਤੇ ਡੱਲੇਵਾਲ ਸਾਹਿਬ ਜੀ ਦੀ ਇੱਕ ਮਨ ਦੀ ਇੱਛਾ ਸੀਗੀ, ਕਿਉਂਕਿ ਅਸੀਂ ਅੱਗੇ ਵੀ ਉਹਨਾਂ ਨਾਲ ਧਰਨਿਆਂ ਦੇ ਵਿੱਚ ਜਾਂ ਹੋਰ ਕਿਤੇ ਸੰਘਰਸ਼ਾਂ ਦੇ ਵਿੱਚ ਜਾਂਦੇ ਹਾਂ, ਮੈਂ, ਕਿਰਪਾਲ ਸਿੰਘ ਬਾਦੀਆਂ, ਸਾਡੇ ਜਗਜੀਤ ਸਿੰਘ ਹਰੀਨੌ ਜਾਂ ਸਾਡੇ ਹੋਰ ਸਾਥੀ ਆ, ਅਸੀਂ ਸਾਥ ਦਿੰਦੇ ਰਹਿੰਦੇ ਹਾਂ ਉਹਨਾਂ ਨੂੰ। ਉਹਨੂੰ ਸਾਡੇ ਤੇ ਵਿਸ਼ਵਾਸ ਸੀਗਾ, ਉਹਨੇ ਅਪੀਲ ਕੀਤੀ ਸੀ, ਇੱਥੋਂ ਦੀ ਕਮੇਟੀ ਨੇ ਫਿਰ ਸਾਨੂੰ ਸੱਦਿਆ। ਅਸੀਂ 22 ਤਰੀਕ ਨੂੰ ਮੀਟਿੰਗ ਕੀਤੀ। 22 ਤਰੀਕ ਤੋਂ ਲੈ ਕੇ ਅੱਜ ਤੱਕ ਅਸੀਂ ਡੱਲੇਵਾਲ ਸਾਹਿਬ ਦੀ ਟਰਾਲੀ ਦੀ ਪੂਰੀ ਸਿਕਿਉਰਿਟੀ ਹੈ ਜਿਹੜੀ ਉਹ ਸਾਂਭੀ ਹੋਈ ਹੈ। ਅਸੀਂ ਉਧਰ ਕੋਈ ਕਾਂ ਚਿੜੀ ਨੂੰ ਝਾਕਣ ਵੀ ਨਹੀਂ ਦੇਵਾਂਗੇ ਉੱਥੋਂ ਦੀਆਂ ਫੋਰਸਾਂ ਦਾ, ਕਿਉਂਕਿ ਫੋਰਸਾਂ ਦੇ ਵਿੱਚ ਸਾਡੇ ਭਾਈ ਹੈ।
ਸਿਕਿਉਰਿਟੀ ਰੱਖਦੇ ਹੋ ਫਿਰ?
ਦੇਖੋ, ਜਿਹੜੇ ਇਹ ਮੋਦੀ ਜੀ ਨੂੰ ਸਾਨੂੰ ਭਾਈਆਂ ਨੂੰ ਭਾਈਆਂ ਨਾਲ ਲੜਾਈ ਜਾਂਦਾ ਹੈ। ਜਿਹੜੇ ਫੌਜ ਦੇ ਵਿੱਚ ਭਰਤੀ ਹੈ ਜਾਂ ਪੁਲਿਸ ਦੇ ਵਿੱਚ ਭਰਤੀ ਹੈ, ਉਹ ਸਾਡੇ ਬੱਚੇ ਹੈ, ਸਾਡੀਆਂ ਧੀਆਂ ਭੈਣਾਂ ਹੈ। ਪਰ ਉਹਨਾਂ ਨੂੰ ਪਤਾ ਹੈ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਕਿਉਰਿਟੀ ਆ ਉਹ ਸਾਬਕਾ ਫੌਜੀਆਂ ਨੇ ਸਾਂਭ ਲਈ ਹੈ। ਉਹ ਕਦੇ ਵੀ ਇੱਧਰ ਨੂੰ ਮੂੰਹ ਨਹੀਂ ਕਰਨਗੇ। ਕੋਈ ਵੀ ਤਰੀਕਾ ਵਰਤਣ ਸਰਕਾਰ ਦੇ ਨਾਲ, ਉਹ ਪਰ ਨਹੀਂ ਕਰਨਗੇ ਇੱਥੇ। ਪਰ ਅਸੀਂ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿਤੇ ਭੁੱਲ ਕੇ ਉਹੋ ਜਿਹੀ ਗਿਣਤੀ ਨਾ ਕਰ ਲਿਓ, ਅਸੀਂ ਬੰਦੂਕਾਂ ਸਿਰਫ ਛੱਡ ਕੇ ਆਏ ਹਾਂ ਉੱਥੇ, ਚਲਾਉਣੀਆਂ ਨਹੀਂ ਅਸੀਂ ਭੁੱਲੇ।
ਤੇ 30 ਦਸੰਬਰ ਨੂੰ ਵੀ ਜੇ ਦੇਖਿਆ ਜਾਵੇ ਤਾਂ ਕਿਹਾ ਸੀ ਕਿ ਵੱਡੀ ਫੋਰਸ ਲਾ ਕੇ ਜਿਹੜੀ ਕਿ ਡੱਲੇਵਾਲ ਸਾਹਿਬ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ, ਤੇ ਫਿਰ ਕਿਵੇਂ ਤੁਸੀਂ ਪਹਿਰਾ ਦਿੱਤਾ? ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਧੰਨਵਾਦ ਤੁਹਾਡੇ ਚੈਨਲ ਦਾ ਜੀ ਔਰ ਨਾਲ ਤੁਹਾਡੇ ਸਹਿਯੋਗੀ ਦਾ ਵੀ। ਜਿਹੜੀ 30 ਤਰੀਕ ਵਾਲੀ ਗੱਲ ਜੀ, 30 ਤੋਂ ਲੈ ਕੇ 2, 3 ਤਰੀਕ, 3 ਸ਼ਾਮ ਤੱਕ ਇੱਥੇ ਬਹੁਤ ਇੱਟ ਖੜਿੱਕਾ ਹੁੰਦਾ ਰਿਹਾ।
ਜੀ ਓਕੇ।
ਪਰ ਕੁਰਬਾਨ ਜਾਈਏ ਸਾਡੇ ਇਹ ਜਿਹੜੇ ਨੌਜਵਾਨ ਬੱਚੇ ਇੱਥੇ ਪਹਿਰੇ ਦਿੰਦੇ ਸੀ, ਖਾਸ ਕਰਕੇ ਅਸੀਂ ਤੇ ਚਲੋ ਡੱਲੇਵਾਲ ਸਾਹਿਬ ਦੀ ਟਰਾਲੀ ਦੇ ਕੋਲ ਸਾਂ ਜੀ, ਪਰ ਜਿਵੇਂ ਜਿਵੇਂ ਨਾਕੇ ਬਣਾਏ ਸੀ, ਜਿਨ੍ਹਾਂ ਨਾਕਿਆਂ ਤੇ ਜਿਹੜੇ ਸਾਡੇ ਕਿਸਾਨ ਭਰਾ, ਜਿਹੜੇ ਸਾਡੇ ਨੌਜਵਾਨ ਬੱਚੇ ਜਿਹੜੇ ਪਹਿਰੇ ਦਿੰਦੇ ਸਨ, ਉਹਨਾਂ ਨੇ ਉਹ ਡਾਂਗ ਖੜਕਾਈ, ਕੋਈ ਹਿਸਾਬ ਤੇ ਅੰਤ ਨਹੀਂ, ਫਿਰ ਕਿਸੇ ਨੇ ਇੱਧਰ ਨੂੰ ਮੂੰਹ ਨਹੀਂ ਕੀਤਾ। ਸੋ ਬਹੁਤ ਟਾਈਟ ਸੀ ਇੱਥੇ ਕੰਮ ਜੀ।
ਹਾਂਜੀ। ਬਾਪੂ ਜੀ, ਮਨ ਨੂੰ ਦੁੱਖ ਵੀ ਹੁੰਦਾ ਹੋਏਗਾ ਕਿ ਪਹਿਲਾਂ ਫੌਜ ਦੇ ਵਿੱਚ ਜਿਹੜੀ ਸੇਵਾ ਨਿਭਾਈ ਤਾਂ ਹੁਣ ਬਾਰਡਰਾਂ ਤੇ ਵੀ ਖੜ ਕੇ ਉਸੇ ਤਰ੍ਹਾਂ ਪਹਿਰਾ ਜਿਹੜਾ ਦੇਣਾ ਪੈ ਰਿਹਾ ਹੈਗਾ। ਦੁੱਖ ਹੁੰਦਾ ਹੈ ਕਿ ਅੱਜ ਕਿਹੜੀ ਤਦਾਰ ਤੇ ਸਾਨੂੰ ਲਿਆ ਕੇ ਖੜਾ ਕਰ ਦਿੱਤਾ?
ਨਹੀਂ ਜੀ, ਸਾਨੂੰ ਉਹਦਾ ਭੋਰਾ ਦੁੱਖ ਨਹੀਂ। ਸਾਨੂੰ ਤਾਂ ਅੱਜ ਵਾਲੀ ਰੈਲੀ ਦੇ ਬਰਾਬਰ ਜਿਹੜੀ ਰੈਲੀ ਰੱਖੀ ਗਈ ਆ ਨਾ, ਸਾਨੂੰ ਉਹਦਾ ਮਰਨ ਵਰਗਾ ਦੁੱਖ ਆ। ਇਹ ਨਹੀਂ ਸੀ ਹੋਣਾ ਚਾਹੀਦਾ। ਉਹਨਾਂ ਨੂੰ, ਖਾਸ ਕਰਕੇ ਉਹੋ ਜਿਹਿਆਂ ਲੀਡਰਾਂ ਨੂੰ, ਮੈਂ ਤਾਂ ਲੋਕਾਂ ਨੂੰ ਬੇਨਤੀ ਕਰਾਂਗਾ, ਮੈਂ ਤਾਂ ਆਪਣੇ ਭਰਾਵਾਂ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਦਾ ਖਹਿੜਾ ਛੱਡ ਦਿਓ। ਜੇ ਤੁਸੀਂ ਤੁਰਨਾ ਹੀ ਆ, ਆਹ ਮਰਜੀਵੜਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ। ਇਹੋ ਜਿਹਾ ਲੀਡਰ ਸਾਨੂੰ ਨਹੀਂ ਮਿਲਣਾ। ਜੇ ਸਾਡੇ ਤੋਂ ਇਹ ਚਲੇ ਗਿਆ ਨਾ, ਗਲ ਭਰ ਆਇਆ ਹੈ, ਨਹੀਂ ਮਿਲਣਾ ਸਾਨੂੰ ਇਹ ਲੀਡਰ। ਸੋ ਇਹਨਾਂ ਦਾ ਖਹਿੜਾ ਛੱਡੋ, ਕਿਉਂਕਿ ਇਹ ਪੇਡ ਨੇ ਸਾਰੇ, ਇਹ ਮੋਦੀ ਦੇ ਖਰੀਦੇ ਹੋਏ ਬੰਦੇ ਨੇ ਜਿਹੜੇ ਬਰਾਬਰ ਤੇ ਰੈਲੀਆਂ ਕਰ ਰਹੇ ਨੇ। ਅਸਲ ਰੈਲੀ ਆ ਸੀ। ਅਸੀਂ ਕਮ ਸੇ ਕਮ ਵੀ ਖਨੌਰੀ ਤੋਂ ਪਿਛਲਾ ਜਿਹੜਾ ਪੁਲ ਜਦੋਂ ਚੜ੍ਹਨ ਲੱਗਦੇ ਆ, ਉੱਥੋਂ ਅਸੀਂ ਤੁਰ ਕੇ ਆ ਰਹੇ ਹਾਂ ਜੀ। ਇੰਨੀ ਪਬਲਿਕ ਮੈਂ ਨਹੀਂ ਕਦੀ ਵੇਖੀ। ਸਾਡੇ ਮੁਕਤਸਰ ਦੇ ਵਿੱਚ ਮਾਘੀ ਮੇਲਾ ਲੱਗਦਾ, ਕਹਿੰਦੇ ਕਿ ਤਿਲ ਸੁੱਟਿਆ ਥੱਲੇ ਨਹੀਂ ਡਿੱਗਦਾ, ਪਰ ਨਹੀਂ, ਉਹਨੂੰ ਵੀ ਇਹਨੇ ਅੱਜ ਪਿੱਛੇ ਕਰ ਦਿੱਤਾ ਜੀ। ਮੈਂ ਐਡੀ ਭਰਵੀਂ ਰੈਲੀ ਕਦੀ ਨਹੀਂ ਦੇਖੀ।
ਜੀ। ਤਾਂ ਜਿੰਨਾ ਇਕੱਠ ਹੋਣਾ ਚਾਹੀਦਾ ਸੀਗਾ ਤੇ ਹੋਇਆ, ਫਿਰ ਮੰਨਿਆ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਜੀ ਇਕੱਲੇ ਨਹੀਂ ਹੈਗੇ, ਲੋਕ ਉਹਨਾਂ ਦੇ ਨਾਲ ਹੈਗੇ ਨੇ।
ਇਹ ਤਾਂ ਜਿਹੜਾ ਲੋਕਾਂ ਨੂੰ ਭਰਮ ਸੀ, ਡੱਲੇਵਾਲ ਸਾਹਿਬ ਨੂੰ ਤਾਂ ਪਹਿਲਾਂ ਹੀ ਪਤਾ ਕਿ ਲੋਕ ਮੇਰੇ ਨਾਲ ਨੇ, ਲੋਕਾਂ ਦਾ ਫਤਵਾ ਮੇਰੇ ਨਾਲ ਆ। ਪਰ ਜਿਨ੍ਹਾਂ ਲੋਕਾਂ ਦੇ ਮਨ ਦੇ ਵਿੱਚ ਇਹ ਭਰਮ ਸੀਗਾ ਕਿ ਡੱਲੇਵਾਲ ਸਾਹਿਬ ਇਕੱਲੇ ਨੇ, ਅੱਜ ਇਸ ਇਕੱਠ ਨੇ ਬਿਲਕੁਲ ਸਾਬਤ ਕਰ ਦਿੱਤਾ ਕਿ ਡੱਲੇਵਾਲ ਸਾਹਿਬ ਇਕੱਲੇ ਨਹੀਂ, ਉਹਨਾਂ ਦੀ ਇਕੱਲੇ ਦੀ ਲੜਾਈ ਨਹੀਂ, ਸਮੁੱਚੇ ਸਮਾਜ ਦੀ ਲੜਾਈ ਆ, ਸਮੁੱਚੇ ਕਿਸਾਨਾਂ ਦੀ ਲੜਾਈ ਆ, ਸਮੁੱਚੇ ਮਜ਼ਦੂਰਾਂ ਦੀ ਲੜਾਈ ਆ। ਇਹ ਸਾਰਿਆਂ ਦੀ ਲੜਾਈ ਇਕੱਲੇ ਡੱਲੇਵਾਲ ਸਾਹਿਬ ਲੜ ਰਹੇ ਨੇ, ਆਪਣੀ ਜਿੰਦ ਨੂੰ ਤਲੀ ਤੇ ਰੱਖ ਕੇ ਬੈਠੇ ਨੇ। ਤੇ ਹੁਣ ਲੋਕਾਂ ਦਾ ਫਰਜ਼ ਬਣਦਾ ਕਿ ਜਿਸ ਤਰ੍ਹਾਂ ਵੈਸੇ ਅਸੀਂ ਇਸ ਚੀਜ਼ ਤੋਂ ਸੰਤੁਸ਼ਟ ਆਂਗੇ। ਪਹਿਲਾਂ ਕਾਲ ਦਿੱਤੀ ਸੀ 30 ਤਰੀਕ ਨੂੰ ਪੰਜਾਬ ਬੰਦ ਦੀ। ਉਸ ਦਿਨ ਹਰ ਵਪਾਰੀ, ਹਰ ਵਰਗ, ਈਵਨ ਰੇਹੜੀ ਵਾਲਿਆਂ ਤੱਕ ਨੇ, ਸਭ ਨੇ ਉਸ ਬੰਦ ਦਾ ਸਮਰਥਨ ਕੀਤਾ ਤੇ ਬਹੁਤ ਕਾਮਯਾਬ ਜਿਹੜਾ ਸਮਰਥਨ ਸੀ ਲੋਕਾਂ ਦਾ ਮਿਲਿਆ। ਸੇਮ ਪਿਛਲੇ 2-3 ਦਿਨਾਂ ਤੋਂ ਦੱਸਿਆ ਜਾ ਰਿਹਾ ਸੀ ਕਿ 4 ਤਰੀਕ ਨੂੰ ਮਹਾਰੈਲੀ ਆ। ਅੱਜ ਲੋਕਾਂ ਨੇ ਭਰਪੂਰ ਇਕੱਠ ਕਰਕੇ ਡੱਲੇਵਾਲ ਸਾਹਿਬ ਦਾ, ਦੇਖੋ, ਜਿਹੜੀ ਉਹਨਾਂ ਦੀ ਮਾਨਸਿਕ ਸਥਿਤੀ ਆ, ਉਹਨੂੰ ਇੱਕ ਮਜ਼ਬੂਤ ਸਥਿਤੀ ਦੇ ਵਿੱਚ ਲੈ ਕੇ ਜਾਣ ਦਾ ਕੰਮ ਕੀਤਾ। ਜਿਹੜੀ ਉਹਨਾਂ ਦੀ ਸਰੀਰਕ ਸਥਿਤੀ ਆ, ਉਹ ਆਪਾਂ ਸਾਰੇ ਜਾਣਦੇ ਕਿ ਕਮਜ਼ੋਰ ਹੋ ਰਹੇ ਨੇ, ਕਿਉਂਕਿ ਇੰਨੇ ਦਿਨਾਂ ਤੋਂ ਜਿਹੜਾ ਬੰਦਾ ਅੰਨ ਪਾਣੀ ਤਿਆਗ ਕੇ ਰੱਖਿਆ ਹੋਵੇ, ਉਹਨਾਂ ਦੀ ਜਿਹੜੀ ਸਥਿਤੀ ਆ, ਸਰੀਰਕ ਜਿਹੜੀ ਸਥਿਤੀ ਆ, ਜ਼ਿਆਦਾ ਚੰਗੀ ਨਹੀਂ ਹੈ। ਪਰ ਅੱਜ ਜ਼ਰੂਰ ਮਾਨਸਿਕ ਤੌਰ ਤੇ ਡੱਲੇਵਾਲ ਸਾਹਿਬ ਨੂੰ ਇਹ ਬਲ ਮਿਲਿਆ ਹੋਊਗਾ ਇਹ ਲੋਕਾਂ ਦਾ ਇਕੱਠ ਦੇਖ ਕੇ। ਤੇ ਸਾਨੂੰ ਜ਼ਰੂਰਤ ਹੈ ਉਸ ਮਰਜੀਵੜੇ ਦੇ ਨਾਲ ਮਿਲ ਕੇ ਅਸੀਂ ਕਿਸਾਨਾਂ ਦੀਆਂ ਮੰਗਾਂ ਨੂੰ, ਸਾਡੀਆਂ ਦੂਜੇ ਜਥੇਬੰਦੀਆਂ ਨੂੰ ਵੀ, ਅਸੀਂ ਉਹਨਾਂ ਨੂੰ ਕੋਈ ਗਲਤ ਨਹੀਂ ਕਹਿ ਰਹੇ, ਬੇਸ਼ੱਕ ਕਿਸੇ ਨਾ ਕਿਸੇ ਦੂਸਰੇ ਤਰੀਕੇ ਨਾਲ ਉਹ ਵੀ ਲੜਾਈ ਲੜ ਰਹੇ ਨੇ, ਪਰ ਜਿਵੇਂ ਕਹਾਵਤ ਅਸੀਂ ਬਚਪਨ ਦੇ ਵਿੱਚ ਸੁਣੀ ਸੀ ਕਿ ਚਾਰ ਲਾਠੀਆਂ ਸੀਗੀਆਂ ਜਿਹੜੀਆਂ, ਮੈਂ ਹਰ ਜਗ੍ਹਾ ਤੇ ਇਹ ਕਹਿਣਾ ਕਿ ਉਹਦੇ ਚਾਰੇ ਪੁੱਤਾਂ ਨੇ ਇੱਕ ਇੱਕ ਲਾਠੀ ਕਰਕੇ ਤੋੜਤੀ ਸੀਗੀ, ਹਨਾ? ਤੇ ਉਸ ਪਿਤਾ ਨੇ ਉਹਨੇ ਚਾਰਾਂ ਨੂੰ ਜਦੋਂ ਇੱਕ ਇਕੱਠੀਆਂ ਕਰਕੇ ਲਾਠੀਆਂ ਦੇਤੀਆਂ ਸੀ ਤੇ ਉਹਨਾਂ ਤੋਂ ਟੁੱਟੀ ਨਹੀਂ ਸੀ। ਤੇ ਸਾਨੂੰ ਵੀ ਅੱਜ ਏਕਤੇ ਦੀ ਜ਼ਰੂਰਤ ਹੈ, ਏਕੇ ਦੀ ਜ਼ਰੂਰਤ ਹੈ। ਉਹਨਾਂ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਅਸੀਂ ਕਿ ਉਹਨਾਂ ਤੇ ਤੰਜ ਨਹੀਂ ਕੱਸ ਰਹੇ, ਪਰ ਅਸੀਂ ਅਪੀਲ ਕਰਦੇ ਹਾਂ ਕਿ ਲੋਕਾਂ ਦਾ ਕੰਮ ਹੈ, ਤੁਸੀਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੋ। ਅੱਜ ਅਗਰ ਉਹ ਰੈਲੀ ਟੋਹਾਣੇ ਦੇ ਵਿੱਚ ਨਾ ਹੁੰਦੀ।
ਅੱਜ ਦਾ ਸਮਾਂ
ਅੱਜ ਦਾ ਸਮਾਂ ਸੀਗਾ ਤੇ ਕੱਲ ਰੱਖ ਲੈਂਦੇ, ਪਰਸੋਂ ਰੱਖ ਲੈਂਦੇ। ਬਿਲਕੁਲ ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ, ਚਾਹੇ ਕੋਈ ਵੀ ਜਥੇਬੰਦੀ ਹੈ, ਮੈਂ ਇੱਥੇ ਕਿਸੇ ਵੀ ਜਥੇਬੰਦੀ ਦਾ ਨਾਂ ਨਹੀਂ ਲੈਣਾ ਚਾਹੂੰਗਾ, ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਲੜਾਈ ਲੜ ਰਹੀਆਂ ਨੇ। ਉਹਨਾਂ ਸਾਰੀਆਂ ਨੂੰ ਬੇਨਤੀ ਆ ਕਿ ਸਾਨੂੰ ਪਹਿਲਾਂ ਜਿਹੜਾ ਸਾਡੇ ਡੱਲੇਵਾਲ ਸਾਹਿਬ ਨੇ ਜਿਹੜੇ ਮਰਨ ਲੱਗੇ ਨੇ ਤੇ ਉਹਨਾਂ ਨੂੰ ਬਚਾਉਣ ਦੀ ਜ਼ਰੂਰਤ ਆ। ਦੂਸਰਾ, ਮੈਂ ਆ ਮੇਰੇ ਫੌਜੀ ਭਾਈ ਖੜੇ ਨੇ, ਅਵਤਾਰ ਸਿੰਘ ਫਖਰ ਸਰ, ਕਰਤਾਰ ਸਿੰਘ ਵਾਦੀਆਂ, ਜਿਹੜੇ ਕਿ ਧਰਮੀ ਫੌਜੀ ਨੇ, ਜਿਹੜੇ ਕਿ 84 ਦੀ ਲੜਾਈ ਵੇਲੇ ਜਦੋਂ ਸਾਕਾ ਨੀਲਾ ਤਾਰਾ ਹੋਇਆ ਸੀ, ਉਸ ਟਾਈਮ ਇਹ ਰਾਈਫਲਾਂ ਛੱਡ ਕੇ ਉੱਥੋਂ ਦਰਬਾਰ ਸਾਹਿਬ ਚੋਂ ਭੱਜੇ ਸੀ ਤੇ ਅੱਜ ਆਉਣ ਤੋਂ ਬਾਅਦ, ਕਿਉਂਕਿ ਅਸੀਂ ਆਪਣੇ ਗੁਰੂ ਮਹਾਰਾਜ ਦੀ ਬੇਅਦਬੀ ਹੁੰਦੀ ਨਹੀਂ ਦੇਖ ਸਕਦੇ ਸੀ। ਉਸੇ ਦਿਨ ਤੋਂ ਇਹ ਸਾਡੇ ਵੀਰ ਜੀ ਨੇ, ਇਹ ਸਾਰੇ ਡਿਊਟੀਆਂ ਨਿਭਾ ਰਹੇ ਨੇ ਇੱਥੇ ਤੇ ਅਸੀਂ ਇਹਨਾਂ ਨਾਲ ਵਾਅਦਾ ਕਰ ਰੱਖਿਆ ਕਿ ਜਦ ਤੱਕ ਇਹ ਸੰਘਰਸ਼ ਚੱਲੂਗਾ, ਤੁਹਾਡੀ ਪਹਿਰੇਦਾਰੀ ਜਿਹੜੀ ਸਾਬਕਾ ਸੈਨਿਕ ਕਰਨਗੇ।
ਜੀ ਬਾਪੂ ਜੀ, ਅਸੀਂ ਦੇਖ ਰਹੇ ਹਾਂ ਤੁਹਾਡੇ ਸਟੀਲ ਜਿਹੜੀ ਚਾਂਦੀ ਦੇ ਮੈਡਲ ਲੱਗੇ ਹੋਏ ਨੇ। ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਵੀ ਗੱਲ ਕਰਦੇ ਸੀ, ਉਹਨਾਂ ਦੇ ਰਾਜ ਦੀ ਵੀ ਕਿਵੇਂ ਦੇ ਮੈਡਲ ਦਿੱਤੇ ਜਾਂਦੇ ਸੀ। ਤੁਸੀਂ ਵੀ ਫੌਜ ਦੇ ਵਿੱਚ ਰੈਂਕ ਪ੍ਰਾਪਤ ਕੀਤੇ, ਮੈਡਲ ਜਿੱਤੇ ਨੇ, ਇੱਧਰ ਵੀ ਬਾਪੂ ਜੀ ਨੇ ਜਿੱਤੇ ਨੇ। ਇਹਨਾਂ ਬਾਰੇ ਜ਼ਰੂਰ ਸਾਨੂੰ ਵੇਰਵਾ ਦਿਓ।
ਜਿਹੜੇ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਚੈਨਲ ਰਾਹੀਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਸੀ, ਇਹ ਰਾਇਲ ਆਰਟੀ ਸੀਗੀ ਜੀ, ਆਰਮੀ ਸੀਗੀ।
ਜੀ ਜੀ।
ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਆ ਗਈ ਜੀ, ਇਹਨਾਂ ਦੇ ਵੱਡ ਵਡੇਰਿਆਂ ਦੀ। ਠੀਕ ਹੈ ਜੀ, ਫੌਜ ਆ ਗਈ। ਉਹਨਾਂ ਟਾਈਮਾਂ ਦੇ ਵਿੱਚ ਜਦੋਂ ਲੜਾਈ ਦੇ ਵਿੱਚ ਇਹ ਜਿਹੜੇ ਮੈਡਲ ਹੈ ਜੀ, ਉਦੋਂ ਚਾਂਦੀ ਦੇ ਦਿੱਤੇ ਜਾਂਦੇ ਸੀਗੇ, ਐਡੇ ਐਡੇ ਮੈਡਲ ਦਿੱਤੇ ਜਾਂਦੇ ਸੀ। ਇੱਕ ਸਨਮਾਨ ਦਿੱਤਾ ਜਾਂਦਾ ਸੀ ਫੌਜੀ ਬੰਦੇ ਨੂੰ ਰਿਟਾਇਰ ਹੋਣ ਤੇ। ਉਸ ਤੋਂ ਬਾਅਦ ਪਲਾਟ ਵੀ ਦਿੱਤੇ ਜਾਂਦੇ ਸੀਗੇ। ਇੱਕ ਪਲਾਟ ਵੀ ਦਿੱਤਾ ਜਾਂਦਾ ਹੁੰਦਾ ਸੀਗਾ ਕਿ ਤਾਂ ਕਿ ਬੰਦਾ ਜਾ ਕੇ ਸੈਟਲ ਹੋ ਜਾਵੇ ਜੀ। ਉਸ ਤੋਂ ਬਾਅਦ ਸਾਡੀ ਦੇਸ਼ ਦੀ ਜਿਹੜੀ ਆ ਕੌਮੀ ਬਦਲਦੀ ਗਈ। ਸਾਡੇ ਵਧੀਆ ਜਿਹੇ ਨੇਤੇ, ਮੈਂ ਹੁਣ ਬੋਲਣਾ ਨਹੀਂ ਚਾਹੁੰਦਾ ਵੀ ਕਿਸ ਤਰ੍ਹਾਂ ਦੇ ਸਾਡੇ ਜੋ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈ, ਇਹਨਾਂ ਨੇ ਸਾਨੂੰ ਇਹ ਗਿਲਟ ਦੇ ਪੈਦਾ ਕਰਤੇ ਜੀ। ਦਿਨੋਂ ਦਿਨ, ਦਿਨੋਂ ਦਿਨ ਘਟਦਾ ਹੀ ਜਾ ਰਿਹਾ ਜੀ ਕੰਮ, ਦਿਨੋਂ ਦਿਨ ਘਟਦਾ ਹੀ ਜਾ ਰਿਹਾ ਜੀ। ਦੂਸਰਾ, ਮੈਂ ਤੁਹਾਡੇ ਮਾਧਿਅਮ ਚੈਨਲ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਜੀ ਕਿ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ, ਇੱਕ ਤਾਂ ਜ਼ਿਲ੍ਹਾ ਫਰੀਦਕੋਟ ਦੇ ਇਹ ਪਿੰਡ ਡੱਲੇਵਾਲ, ਇਹਨਾਂ ਦੇ ਪਿੰਡ ਤੋਂ ਮੇਰਾ ਪਿੰਡ 20 ਕਿਲੋਮੀਟਰ ਹੈ ਜੀ। ਮੇਰਾ ਨਾਮ ਵੀ ਜਗਜੀਤ ਸਿੰਘ ਹੈ ਜੀ। ਮੈਂ ਜਗਜੀਤ ਸਿੰਘ ਡੱਲੇਵਾਲ ਤਾਂ ਨਹੀਂ ਬਣ ਸਕਦਾ, ਪਰ ਮੈਂ ਉਹਨਾਂ ਦੇ ਜਿਹੜੇ ਪੂਰਨੇ ਪਾਏ ਉਹਨਾਂ ਤੇ ਜ਼ਰੂਰ ਚੱਲੂੰਗਾ ਜੀ। ਠੀਕ ਹੈ ਜੀ। ਦੂਸਰੀ ਮੇਰੀ ਤੁਹਾਨੂੰ ਬੇਨਤੀ ਹੈ ਜੀ ਤੁਹਾਡੇ ਚੈਨਲ ਦੇ ਰਾਹੀਂ ਕਿ ਇਕੱਲਾ ਜਗਜੀਤ ਸਿੰਘ ਡੱਲੇਵਾਲ ਵੀ ਆਪਣੀ ਇੱਧਰ ਲਾ ਰਹੇ ਆ ਜੀ। ਉਸ ਤੋਂ ਬਾਅਦ ਸਾਡਾ ਇੱਕ ਫੌਜੀ ਭਾਈ ਗੁਰਜੀਤ ਸਿੰਘ ਫੌਜੀ, ਜੋ 400 ਫੁੱਟ BSNL tower ਦੇ ਸਮਾਣੇ 80 ਦਿਨਾਂ ਤੋਂ, 85 ਦਿਨਾਂ ਤੋਂ ਮੋਰਚਾ ਲਾ ਕੇ ਉੱਪਰ ਬੈਠਾ ਹੋਇਆ। ਇੱਥੇ ਕਿੰਨੀ ਸਰਦੀ ਹੈ, ਅਸੀਂ ਰਜਾਈਆਂ ਦੇ ਵਿੱਚ ਰਹਿ ਕੇ ਠੰਡ ਮਾਣ ਰਹੇ ਹਾਂ ਤੇ ਉਹ ਬੰਦਾ ਉੱਪਰ ਬੈਠਾ, ਉਹ ਕਿਉਂ ਬੈਠਾ? ਉਹਦਾ ਇਕੱਲਾ ਕਾਨੂੰਨੀ ਲੜਾਈ ਉਹਦੀ ਵੀ ਬਹੁਤ ਤਕੜੀ ਹੈ ਜੀ। ਸਾਡੇ ਜਿੰਨੇ ਧਾਰਮਿਕ ਗ੍ਰੰਥ ਹਨ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਰਮਾਇਣ ਹੈ, ਜੋ ਵੀ ਹੈ, ਸਾਰੇ ਸਾਡੇ ਧਾਰਮਿਕ ਗ੍ਰੰਥ ਹੈ, ਉਹ ਸਾਰਿਆਂ ਦੀ ਬੇਅਦਬੀ ਦੇ ਕਾਨੂੰਨ ਬਣਾਉਣ ਵਾਸਤੇ ਉਹ ਬੰਦਾ ਮੋਰਚਾ ਲਾਈ ਬੈਠਾ। ਤਾਂ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਸਾਰੇ ਸਿੱਖ ਕੌਮ ਨੂੰ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ 11 ਜਨਵਰੀ ਨੂੰ ਉੱਥੇ ਵੀ ਪੰਥਕ ਮਹਾਂਇਕੱਠ ਹੈ, ਉੱਥੋਂ ਵੀ ਪਹੁੰਚੋ। ਪਿਛਲੇ 1.5 ਸਾਲਾਂ ਤੋਂ ਮੋਹਾਲੀ ਦੇ ਵਿੱਚ ਵੀ ਬੰਦੀ ਸਿੰਘਾਂ ਦਾ ਜੋ ਮੋਰਚਾ ਲੱਗਾ, ਉਧਰ ਵੀ ਸਹਿਯੋਗ ਕਰੋ। ਮੋਰਚੇ ਬਹੁਤ ਤਗੜੇ ਤਗੜੇ ਲੱਗ ਰਹੇ ਆ, ਕਰੀਏ ਕੀ, ਇਹ ਜਿਹੜੀ ਜ਼ਾਲਮ ਸਰਕਾਰਾਂ ਸਾਨੂੰ ਇਹ
ਤਰਾਸਦੀ ਹੈ ਪੰਜਾਬ ਦੀ ਕਿ ਹਰ ਵਾਰ ਇਹਨਾਂ ਨੂੰ ਹੀ ਜਿਹੜਾ ਉੱਠ ਕੇ ਮੋਰਚੇ ਲਾਉਣੇ ਪੈਂਦੇ ਨੇ, ਚਾਹੇ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋ ਰਹੀਆਂ ਬੇਅਦਬੀਆਂ ਨੂੰ ਲੈ ਕੇ, ਚਾਹੇ ਫਸਲ ਤੇ ਨਸਲ ਨੂੰ ਲੈ ਕੇ।
ਹਾਂਜੀ, ਇਹ ਕਿਉਂ ਹੋ ਰਿਹਾ? ਕਿਉਂਕਿ ਇਹ ਸਾਡੇ ਤੋਂ ਬਹੁਤ, ਇਹ ਸਾਨੂੰ ਮਾਰਸ਼ਲ ਕੌਮ ਵੀ ਕਹਿੰਦੇ ਆ, ਇਹ ਸਾਨੂੰ ਨਫ਼ਰਤ ਕਰਦੇ ਆ ਸਾਡੇ ਸਿੱਖਾਂ ਤੋਂ, ਪਰ ਸਾਨੂੰ ਇੱਕ ਗੁਰੂ ਗੋਬਿੰਦ ਸਿੰਘ ਜੀ ਨੇ ਐਸਾ ਆ ਜਿਹੜਾ ਸਾਨੂੰ ਦੇਗਾ ਸਾਰਾ ਕੁਝ, ਉਹ ਆ ਸਰੂਪ ਦੇਗਾ ਸਾਨੂੰ, ਸਿੱਖੀ ਸਰੂਪ ਦੇਗਾ। ਇਸ ਚੀਜ਼ ਤੋਂ ਇਹ ਘਬਰਾ ਰਹੇ ਆ ਜੀ। ਇਹ ਖਾਲਸਾ ਤਾਂ ਉਹਨੇ ਇਕੱਲਾ 1.25 ਲੱਖ ਨਾਲ ਹੀ ਲੜਾਇਆ ਜੀ, ਇੱਥੇ ਤਾਂ ਪਤਾ ਨਹੀਂ ਕਿੰਨੇ ਕੁ ਖਾਲਸੇ ਘੁੰਮ ਰਹੇ ਆ ਜੀ।
ਹਾਂਜੀ, ਬਿਲਕੁਲ। ਸੋ ਦੇਖ ਸਕਦੇ ਤੁਸੀਂ, ਬਾਪੂ ਜੀ ਨੇ ਬੜੀ ਸੋਹਣੀ ਗੱਲ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਮੋਰਚੇ ਲੱਗਦੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਧਰਮੀ ਫੌਜੀ ਗੁਰਜੀਤ ਸਿੰਘ ਜੀ ਵੀ, ਉਹ ਵੀ ਟਾਵਰ ਤੇ ਚੜ੍ਹੇ ਹੋਏ ਨੇ। ਤਕਰੀਬਨ 2 ਮਹੀਨਿਆਂ ਤੋਂ ਉੱਪਰ ਸਮਾਂ ਹੋ ਗਿਆ, ਪਰ ਜਿਹੜੀਆਂ ਆਪਣੀਆਂ ਸੇਵਾਵਾਂ ਇਹਨਾਂ ਨੇ ਫੌਜ ਦੇ ਦੌਰਾਨ ਦਿੱਤੀਆਂ, ਅੱਜ ਦੁਬਾਰਾ ਲੋੜ ਪੈ ਗਈ ਇਹਨਾਂ ਨੂੰ, ਕਿਸਾਨੀ ਮੋਰਚਿਆਂ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਮੋਰਚਿਆਂ ਤੇ ਡਟੇ ਹੋਏ ਨੇ, ਬਾਰਡਰਾਂ ਤੇ ਡਟੇ ਹੋਏ ਨੇ। ਕਹਿੰਦੇ ਜਗਜੀਤ ਸਿੰਘ ਡੱਲੇਵਾਲ ਜੀ ਦੀ ਪੂਰੀ ਜਿਹੜੀ ਅਸੀਂ ਹਿਫਾਜ਼ਤ ਕਰਾਂਗੇ, ਕੋਈ ਇਹਨਾਂ ਵੱਲ ਦੇਖ ਵੀ ਨਹੀਂ ਸਕਦਾ। ਤਾਂ ਕਿੰਨਾ ਸਮਾਂ ਜਿਹੜੀ ਤੁਸੀਂ ਆਪਣੀ ਸੇਵਾ ਦੇਣੀ ਹੈਗੀ, ਸਿਕਿਉਰਿਟੀ ਦੇਣੀ?
ਅਸੀਂ ਜੀ ਡਿਸਟ੍ਰਿਕਟ ਵਾਈਜ਼ ਲਿਸਟਾਂ ਬਣਾਤੀਆਂ ਸਾਰੀਆਂ ਜੀ।
ਅੱਛਾ ਜੀ।
ਅਸੀਂ ਪਿਛਲੇ
24 ਘੰਟੇ ਰਹਿੰਦੇ?
24 ਘੰਟੇ ਰਹਿੰਦੇ ਆ ਜੀ ਅਸੀਂ। ਅਸੀਂ ਡਿਸਟ੍ਰਿਕਟ ਵਾਈਜ਼ ਲਿਸਟਾਂ ਬਣਾਤੀਆਂ, ਸਾਰੇ ਬੰਦੇ ਅਸੀਂ
ਚੱਲ ਰਿਹਾ ਜੀ, ਫਿਰ ਉਹ ਤੋਂ ਬਾਅਦ ਮਾਨਸਾ ਹੈ ਜੀ।
22 ਦਸੰਬਰ ਤੋਂ ਅਸੀਂ ਚੱਲ ਰਹੇ ਹਾਂ। ਅਸੀਂ ਪਹਿਲਾ ਜਥਾ ਜਿਹੜਾ, ਸਤਿ ਸ੍ਰੀ ਅਕਾਲ।
ਦਸੰਬਰ ਤੋਂ ਜਿਹੜਾ?
ਹਾਂਜੀ, ਹਾਂਜੀ, ਪਹਿਲਾ ਜਥਾ ਸਾਡਾ ਚੱਲਿਆ।
ਕੀ ਭਾਵਨਾ ਆਈ ਤੁਹਾਡੇ ਜਦੋਂ ਸਿਕਿਉਰਿਟੀ?
ਸਾਡੇ ਮਨ ਦੇ ਵਿੱਚ ਇਹ ਭਾਵਨਾ ਵੀ ਅਸੀਂ ਵੀ ਇੱਕ ਦੇਸ਼ ਦੇ ਸੇਵਕ ਆ ਜਿਹੜੇ ਅਸੀਂ, ਮਤਲਬ ਸਾਨੂੰ ਦੇਸ਼ ਬਾਰੇ ਅਸੀਂ ਲੜੇ ਬਾਰਡਰਾਂ ਤੇ ਜਾ ਕੇ, ਤੇ ਅੱਜ ਸਾਡਾ ਬਾਪੂ ਇਸ ਬਾਰਡਰ ਤੇ ਲੜ ਰਿਹਾ ਤੇ ਸਾਨੂੰ ਕਿਉਂ ਨਹੀਂ ਹੋਊਗਾ ਕਿ ਉਹ ਸਾਡੀ ਖਾਤਰ ਹੀ ਲੜ ਰਿਹਾ, ਉਹਨੇ ਕੋਈ ਇਕੱਲਾ ਘਰ ਦਾ ਤਾਂ ਕੁਝ ਕਰਨਾ ਨਹੀਂ, ਸਾਡੇ ਵਾਸਤੇ ਹੀ ਲੜ ਰਿਹਾ। ਇਸ ਕਰਕੇ ਅਸੀਂ ਡਿਸਟ੍ਰਿਕਟ ਵਾਈਜ਼ ਲਿਸਟਾਂ ਬਣਾ ਕੇ ਰਜਿਸਟਰ ਲਾਤਾ, ਸਾਰਿਆਂ ਨੂੰ ਜ਼ਿੰਮੇਵਾਰੀ ਸੌਂਪਤੀ ਹੈ। ਅਸੀਂ 24 ਘੰਟੇ ਦੀ ਮੁਸਤੈਦੀ ਨਾਲ ਡਿਊਟੀ ਕਰ ਰਹੇ। ਪਿਛਲੀ ਜਿਹੜੀ 29 ਤਰੀਕ ਨੂੰ ਜਾਂ 27 ਨੂੰ ਜਿਹੜਾ ਸਰਕਾਰਾਂ ਨੇ ਇਹ ਕਿਹਾ ਸੀਗਾ, ਫੁੱਲ ਅਸੀਂ ਪੂਰੀ ਇੱਕ ਅੱਖ ਵੀ ਨਹੀਂ ਝਮਕੀ ਅਸੀਂ, ਪਰ ਫੁੱਲ ਮੁਸਤੈਦੀ ਨਾਲ ਡਿਊਟੀ ਕੀਤੀ ਤੇ ਸਰਕਾਰਾਂ ਦੇ ਵੀ ਕੰਨ ਖੜੇ ਹੋ ਗਏ ਕਿ ਅੱਗੇ ਸਾਡੇ ਟ੍ਰੇਨਡ ਫੌਜੀ, ਸਾਬਕਾ ਫੌਜੀ ਆ ਜਿਹੜੇ ਸੋਲਜਰ ਬੈਠੇ ਆ, ਉਹਨਾਂ ਤੇ ਵੀ ਹੱਥ ਚਲਾਉਣਾ ਕਿਤੇ ਕੋਈ ਖਾਨਾ ਜੀ ਦਾ ਵਾੜਾ ਨਹੀਂ ਆ। ਅਸੀਂ ਹਥਿਆਰ ਛੱਡ ਕੇ ਆਏ ਆ ਉੱਥੇ ਸਰਕਾਰ ਦੇ।
ਨੁਕਸਾਨ ਝੱਲਣਾ ਪੈ ਸਕਦਾ ਜੀ, ਅੱਜ ਤੁਸੀਂ ਪਿੱਛੇ ਆਪਾਂ ਕਹਿ ਸਕਦੇ ਪੈਨਸ਼ਨ ਲੈ ਰਹੇ ਤਾਂ ਕਿਤੇ ਨਾ ਕਿਤੇ ਨੁਕਸਾਨ ਵੀ ਹੋ ਸਕਦਾ।
ਨਹੀਂ, ਸਾਨੂੰ ਕੋਈ ਇਹਦਾ ਪਰਵਾਹ ਨਹੀਂ ਹੈ। ਸਾਨੂੰ ਪਹਿਲਾਂ ਜੀ, ਸਾਨੂੰ ਪਹਿਲਾਂ ਆਪਦਾ ਸਾਡਾ ਦੇਸ਼ ਪਿਆਰਾ, ਸਾਡੀ ਭੂਮੀ ਪਿਆਰੀ ਆ, ਸਾਨੂੰ ਪੈਨਸ਼ਨ ਨਾਲ ਕੋਈ ਨਹੀਂ ਹੈ ਜੀ। ਜੇ ਪੈਨਸ਼ਨ ਨਾਲ ਹੀ ਸਾਨੂੰ ਹੁੰਦਾ ਤੇ ਅਸੀਂ ਇੱਥੇ ਕਿਉਂ ਆਉਂਦੇ ਜੀ?
ਭਾਵਨਾਵਾਂ ਦੇ ਨਾਲ ਆਪਣੇ ਇਤਿਹਾਸ ਨੂੰ ਯਾਦ ਕਰਦਿਆਂ ਹੋਇਆਂ ਕਿਸਾਨੀ ਮੋਰਚੇ ਨੂੰ ਬਿਆਨ ਕੀਤਾ ਆ। ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।